ਆਪਣੇ ਕੁਝ ਪਲ ਦੇ ਮਨੋਰੰਜਨ ਦੇ ਵਾਸਤੇ ਚਾਈਨਾ ਡੋਰ ਦੀ ਵਰਤੋਂ ਦੇ ਨਾਲ ਪਤੰਗਬਾਜ਼ੀ ਕਰਨ ਵਾਲਿਆਂ ਦੀ ਗਿਣਤੀ ਨਹੀਂ ਘਟ ਰਹੀ, ਨਾ ਵੇਚਣ ਵਾਲਿਆਂ ਦੀ ਗਿਣਤੀ ਘਟ ਰਹੀ ਹੈ ਤੇ ਨਾ ਚਾਈਨਾ ਡੋਰ ਖਰੀਦਣ ਵਾਲਿਆਂ ਦੀ ਗਿਣਤੀ ਘਟ ਰਹੀ ਹੈ। ਪਰ ਉੱਥੇ ਜੇ ਗੱਲ ਪੰਜਾਬ ਪੁਲਿਸ ਦੀ ਕਰ ਲਈ ਜਾਵੇ ਤਾਂ ਇਹਨਾਂ ਮਾੜੇ ਅਨਸਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਵੀ ਕੀਤੀ ਜਾਂਦੀ ਹੈ ਅਤੇ ਸਾਵਧਾਨ ਹੋਣ ਵਾਸਤੇ ਪੰਜਾਬ ਪੁਲਿਸ ਦੇ ਵੱਲੋਂ ਕਿਹਾ ਜਾ ਰਿਹਾ ਹੈ। ਇੱਕ ਵੱਡੀ ਚੇਤਾਵਨੀ ਜਿਹੜੀ ਹੈ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਵੱਲੋਂ ਦਿੱਤੀ ਗਈ ਹੈ। ਬੀਤੇ ਦਿਨ ਦੀ ਜੇਕਰ ਗੱਲ ਕਰ ਲਈ ਜਾਵੇ ਤਾਂ ਵੱਡੀ ਕਾਮਯਾਬੀ ਮਿਲੀ ਹੈ। ਬੱਤੀ ਗੱਟੂਆਂ ਦੇ ਸਮੇਤ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਹੈ, ਜੋ ਕਿ ਆਪਣੀ ਗੱਡੀ ਦੇ ਵਿੱਚ ਇਹਨਾਂ ਗੱਟੂਆਂ ਨੂੰ ਰੱਖ ਕੇ ਵੇਚਣ ਜਾ ਰਿਹਾ ਸੀ। ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਦੇ ਖੂਨੀ ਡੋਰ, ਜਿਹਨੂੰ ਚਾਈਨਾ ਡੋਰ ਕਿਹਾ ਜਾਂਦਾ, ਉਸ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਵੱਲਾ ਦੀ ਪੁਲਿਸ ਨੂੰ ਉਸ ਸਮੇਂ ਵੱਡੀ ਕਾਮਯਾਬੀ ਮਿਲੀ ਜਦੋਂ ਉਹਨਾਂ ਦੇ ਵੱਲੋਂ ਨਾਕਾਬੰਦੀ ਦੇ ਦੌਰਾਨ ਇੱਕ ਨੌਜਵਾਨ ਦੀ ਗੱਡੀ ਦੇ ਵਿੱਚੋਂ ਕੁਝ ਗੱਟੂ ਜਿਹੜੇ ਨੇ ਕਾਬੂ ਕੀਤੇ ਗਏ, ਬਰਾਮਦ ਕੀਤੇ ਗਏ, ਜਿਸ ਦੇ ਚੱਲਦਿਆਂ ਉਸ ਦੀ ਕਾਰ ਨੂੰ ਵੀ ਕਾਬੂ ਕਰ ਲਿਆ ਗਿਆ ਹੈ ਅਤੇ ਉਸ ਦੇ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ। ਇਸ ਮੌਕੇ ਤੇ ਥਾਣਾ ਵੱਲਾ ਦੇ ਪੁਲਿਸ ਅਧਿਕਾਰੀ ਜਤਿੰਦਰ ਸਿੰਘ ਨੇ ਗੱਲਬਾਤ ਕਰਦਿਆਂ ਦੱਸਿਆ ਕਿ ਸਾਡੀ ਪੁਲਿਸ ਟੀਮ ਦੇ ਵੱਲੋਂ ਨਾਕਾਬੰਦੀ ਕੀਤੀ ਗਈ ਸੀ, ਜਿਸ ਦੌਰਾਨ ਇੱਕ ਗੱਡੀ ਨੂੰ ਰੋਕਿਆ ਜਾਂਦਾ ਹੈ। ਜਦੋਂ ਉਸ ਦੀ ਤਲਾਸ਼ੀ ਲਿੱਤੀ ਜਾਂਦੀ ਹੈ ਤਾਂ ਉਸ ਗੱਡੀ ਦੇ ਵਿੱਚੋਂ ਤਕਰੀਬਨ ਤੀਹ ਤੋਂ ਬੱਤੀ ਚਾਈਨਾ ਡੋਰ ਦੇ ਗੱਟੂ ਬਰਾਮਦ ਹੁੰਦੇ ਨੇ। ਤਾਂ ਤੁਹਾਨੂੰ ਦੱਸ ਦਿੰਨੇ ਆ ਕਿ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਹੀ ਜਾਂਚ ਕਰਦਿਆਂ ਹੋਇਆਂ ਉਸ ਵਿਅਕਤੀ ਨੂੰ ਕਾਬੂ ਕਰ ਲਿਆ, ਗੱਟੂ ਬਰਾਮਦ ਕੀਤੇ ਅਤੇ ਗੱਡੀ ਨੂੰ ਵੀ ਕਾਬੂ ਕਰ ਲਿਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਗੱਟੂ ਅੱਗੇ ਸਪਲਾਈ ਕਰਨ ਜਾ ਰਿਹਾ ਸੀ। ਉਹਨਾਂ ਨੇ ਕਿਹਾ ਹੈ ਕਿ ਅਸੀਂ ਡਰੋਨ ਦੇ ਰਾਹੀਂ ਇਹ ਪਤਾ ਵੀ ਲਗਾ ਰਹੇ ਹਾਂ ਕਿ ਕਿਹੜੇ ਬੱਚੇ ਜਾਂ ਨੌਜਵਾਨ ਚਾਈਨਾ ਡੋਰ ਦਾ ਇਸਤੇਮਾਲ ਕਰਕੇ ਪਤੰਗਬਾਜ਼ੀ ਕਰ ਰਹੇ ਨੇ। ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਹੋਵੇਗੀ ਤੇ ਉਹਨਾਂ ਦੇ ਮਾਪਿਆਂ ਦੇ ਉੱਤੇ ਵੀ ਕਾਰਵਾਈ ਹੋਵੇਗੀ। ਇਸ ਮੌਕੇ ਤੇ ਬੋਲਦਿਆਂ ਅਧਿਕਾਰੀਆਂ ਨੇ ਹੋਰ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਇਹ ਜੀ ਪ੍ਰਦੀਪ ਕੁਮਾਰ ਆ, ਇਹ ਵਾਸੀ ਜਿਹੜਾ ਵਾ ਭੱਦਰਕਾਲੀ ਮਾਤਾ ਦੇ ਮੰਦਿਰ ਨੇ ਖਜ਼ਾਨਾ ਗੇਟ ਲਾਗੇ।
ਹੂੰ।
ਉਹਨੂੰ ਅਸੀਂ ਰਾਤ ਨਵੇਂ ਸਾਲ ਦੇ ਦਿਨ ਚੈਕਿੰਗ ਕਰ ਰਹੇ ਸੀਗੇ ਅਤੇ ਅਸੀਂ ਦੌਰਾਨੇ ਚੈਕਿੰਗ ਕਾਰ ਨੂੰ ਰੋਕਿਆ ਅਤੇ ਕਾਰ ਦੇ ਵਿੱਚੋਂ ਜਿਹੜੇ ਨੇ ਕੋਈ ਪੈਂਤੀ ਗੱਟੂ ਚਾਈਨਾ ਡੋਰ ਦੇ ਬਰਾਮਦ ਕੀਤੇ ਜੀ। ਬਰਾਮਦ ਕਰਕੇ ਅਤੇ ਅਸੀਂ ਮੁਕੱਦਮਾ ਨੰਬਰ ਇੱਕ ਦਰਜ ਰਜਿਸਟਰ ਕੀਤਾ ਜੀ।
ਸਰ, ਕਿੱਥੋਂ ਲੈ ਕੇ ਆਇਆ ਸੀ, ਕੁਛ ਨੇ ਦੱਸਿਆ?
ਇਹ ਜੀ ਇਹਨੇ ਪੁਰਾਣੇ ਰੱਖੇ ਸੀ ਕੋਲ, ਇਹਦੇ ਦੱਸਣ ਦੇ ਮੁਤਾਬਕ ਵੀ ਪੁਰਾਣੇ ਕੋਲ ਰੱਖੇ ਸੀਗੇ ਅਤੇ ਉਸ ਦੀ ਸਪਲਾਈ ਕਰ ਰਿਹਾ ਸੀ।
ਹੂੰ। ਸਰ, ਇਹ ਸਪਲਾਈ ਕਰਨ ਚੱਲਾ ਸੀ ਜਾਂ ਕੀ ਸੀ ਸਰ?
ਨਹੀਂ ਜੀ, ਇਹ ਜਿੱਦਾਂ ਹੁਣ ਤਿਉਹਾਰ ਆ ਰਿਹਾ ਬਸੰਤ ਰੁੱਤ ਦਾ, ਇਹ ਵੇਚਣ ਵਾਸਤੇ ਕਿਸੇ ਨੂੰ ਇੱਕ 'ਚ ਕਿਸੇ ਨੂੰ ਦੋ ਦੇਣ ਵਾਸਤੇ ਕੱਢ ਕੇ ਲੈ ਗਿਆ।
ਲੋਹੜੀ। ਸਰ, ਕਿਹੜੀ ਜਗ੍ਹਾ ਤੋਂ ਕਾਬੂ ਕੀਤਾ ਸੀ ਜੀ?
ਇਹ ਜੀ ਅਸੀਂ ਸਾਡਾ ਫੋਕਲ ਪੁਆਇੰਟ ਹੈ ਜੀ।
ਹੂੰ। ਸਰ, ਇਕੱਲਾ ਸੀ ਜਾਂ ਹੋਰ ਵੀ ਇਹਦੇ ਨਾਲ ਕੋਈ?
ਨਹੀਂ, ਇਕੱਲਾ ਜੀ, ਇਕੱਲਾ ਹੀ। ਫੋਕਲ ਪੁਆਇੰਟ ਦੇ ਵਿੱਚ ਇਹਦੀ ਕਾਰ ਅਸੀਂ ਰੋਕੀ ਆ।
ਸਰ, ਇਹਨੇ ਕੁਛ ਦੱਸਿਆ ਤਾਂ ਪੁੱਛ ਗਿੱਛ ਕੀ ਕਿੰਨੀ ਦੇਰ ਤੋਂ ਕੰਮ ਕਰ ਰਿਹਾ ਸੀ ਗੱਟੂਆਂ 'ਚ?
ਨਹੀਂ, ਇਹ ਕੋਲ ਗੱਟੂ ਪੁਰਾਣੇ ਪਏ ਸੀਗੇ, ਪੁਰਾਣੇ ਗੱਟੇ ਪੱਟੇ ਪਏ ਅਤੇ ਉਹ ਪੁਰਾਣੇ ਗੱਟੂਆਂ ਦੀ ਸਪਲਾਈ ਕਰ ਰਿਹਾ ਸੀ।
ਅੱਛਾ, ਪੁਰਾਣੇ ਪਏ ਸੀ। ਹੂੰ। ਸਰ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਹੜੇ ਗੱਟੂ ਜਿਵੇਂ ਬੱਚੇ ਲਿਆਂਦੇ ਵੀ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਗੱਲ ਹੈ ਜੀ, ਇਹ ਚਾਈਨਾ ਡੋਰ ਆ, ਇਹ ਤਾਂ ਇੱਕ ਬਹੁਤ ਹੀ ਘਿਨਾਉਣੀ ਜਿਹੀ ਹਰਕਤ ਆ। ਇਹਦੇ ਨਾਲ ਬਹੁਤ ਅੰਮ੍ਰਿਤਸਰ 'ਚ ਕੀ ਸਾਰੇ ਪੰਜਾਬ 'ਚ ਹੀ ਵਾਰਦਾਤਾਂ ਹੋਈਆਂ ਨੇ। ਅਜੇ ਥੋੜ੍ਹਾ ਦਿਨ ਚਿਰ ਹੀ ਪਹਿਲਾਂ ਇੱਕ ਬਟਾਲਾ ਰੋਡ 'ਤੇ ਜਿਹੜਾ ਪੁਲ ਆ, ਉਹਦੇ ਉੱਤੇ ਵੀ ਇੱਕ ਨੌਜਵਾਨ ਦੀ ਮੌਤ ਹੋਈ ਸੀ ਵੇਰਕੇ ਵਾਲੇ ਦੀ, ਅਤੇ ਆਹ ਦੋ ਦਿਨ ਪਹਿਲਾਂ ਹੀ ਇੱਕ ਨੌ ਸਾਲ ਦੀ ਲੜਕੀ ਦੀ ਮੌਤ ਹੋ ਗਈ ਹੈ ਜੀ। ਇਹ ਚਾਈਨਾ ਡੋਰ ਜਿਹੜੀ ਆ, ਇਹ ਬਹੁਤ ਜ਼ਿਆਦਾ ਖਤਰਨਾਕ ਹੈ, ਇਹਦੇ 'ਤੇ ਬਿਲਕੁਲ ਪਾਬੰਦੀ ਲੱਗਣੀ ਚਾਹੀਦੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਚਾਈਨਾ ਡੋਰ ਨੂੰ ਵੱਧ ਤੋਂ ਵੱਧ ਬਰਾਮਦ ਕੀਤਾ ਜਾਵੇ ਅਤੇ ਲੋਕਾਂ ਨੂੰ ਸੁਰੱਖਿਅਤ ਆਵਾਜਾਈ ਚਲਾਈ ਜਾਵੇ।
ਸਰ, ਸਮਝਦੇ ਨਹੀਂ ਕਿ ਚਾਈਨਾ ਡੋਰ ਪੰਛੀ ਪੰਛੀਆਂ ਤੇ ਵੀ ਖਤਰਨਾਕ?
ਬਹੁਤ ਜੀ ਬਹੁਤ, ਪੰਛੀ ਬਹੁਤ ਮਰਦੇ ਆ ਜੀ, ਪੰਛੀਆਂ ਵਾਸਤੇ ਖਤਰਨਾਕ।
ਹੂੰ। ਸ- ਸਰ, ਜਿਹੜੇ ਬੱਚੇ ਉਡਾਉਂਦੇ ਉਹਨਾਂ ਦੇ ਪਰਿਵਾਰਾਂ ਨੂੰ ਕੀ ਮੈਂ ਸੁਣਿਆ?
ਬਿਲਕੁਲ ਜੀ, ਸਾਡੇ ਮਾਨਯੋਗ ਸੀ ਪੀ ਸਾਹਿਬ ਨੇ ਇੱਕ ਡਰੋਨ ਦੇ ਜ਼ਰੀਏ ਇੱਕ ਮੁਹਿੰਮ ਚਲਾਈ ਹੈ, ਉਹਦੇ ਥਰੂ ਵੀ ਅਸੀਂ ਬੜੇ ਗੱਟੂ ਬਰਾਮਦ ਕੀਤੇ ਆ ਅਤੇ ਜਿਹੜੇ ਬੱਚੇ ਉਡਾ ਰਹੇ ਨੇ, ਡਰੋਨ ਦੇ ਥਰੂ ਬੱਚਿਆਂ ਨੂੰ ਕਾਬੂ ਕਰਕੇ ਪੁੱਛਿਆ ਪੁੱਛਗਿੱਛ ਕੀਤੀ ਜਾ ਰਹੀ ਵੀ ਇਹ ਡਰੋਨ ਜਿਹੜੀ ਡੋਰ ਹੈ ਕਿੱਥੋਂ ਲੈ ਕੇ ਆ ਰਹੇ।
ਸਰ, ਉਹਨਾਂ ਦੇ ਪਰਿਵਾਰਾਂ ਦਾ ਵੀ ਕੋਈ ਮਾਮਲਾ ਦਰਜ ਕੀਤਾ ਜਾਏਗਾ ਜਿਹੜੇ ਪਰਿਵਾਰ ਪੇਰੈਂਟਸ ਨਹੀਂ ਰੋਕਦੇ ਬੱਚਿਆਂ ਨੂੰ?
ਬਿਲਕੁਲ ਜੀ ਬਿਲਕੁਲ, ਆਹ ਤੁਹਾਨੂੰ ਵਾਰਨਿੰਗ ਦਿੱਤੀਆਂ ਨੇ ਸਾਡੇ ਸੀਨੀਅਰ ਅਫਸਰਾਂ ਸਾਹਿਬ ਨੇ, ਜੇ ਨਾ ਹਟੇ ਤਾਂ ਫਿਰ ਉਹਨਾਂ ਦੇ ਮਾਂ ਪਿਓ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਊਗੀ। ਜਿਹੜੇ ਮਾਂ ਪਿਓ ਬੱਚਿਆਂ ਨੂੰ ਸ਼ਹਿ ਦੇ ਰਹੇ ਨੇ, ਡੋਰ ਲਿਆ ਕੇ ਆਪਣੇ ਬੱਚਿਆਂ ਨੂੰ ਖੁਦ ਦੇ ਰਹੇ ਨੇ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਏਗੀ।
ਸਰ, ਹਰ ਸਾਲ ਡੋਰ ਲੋਕੀ ਅ, ਕਹਿੰਦੇ ਕਿ ਬੰਦ ਹੋਵੇ, ਪਰ ਫੇਰ ਤੋਂ ਫ- ਚੱਲੀ ਜਾਂਦੀ ਡੋਰ ਜੀ।
ਇਹਦੇ ਵਿੱਚ ਜੀ ਕਾਲੀਆਂ ਭੇਡਾਂ ਜੀ, ਇਹ ਪੈਸੇ ਦੇ ਲਾਲਚ ਵਿੱਚ ਆਣ ਕੇ ਡਾ ਬਾਹਰੋਂ ਡੋਰ ਸਸਤੀ ਲਿਆ ਕੇ ਅਤੇ ਮਹਿੰਗੇ ਭਾਅ ਦੀ ਵੇਚਦੇ ਨੇ ਅਤੇ ਭੋਲੇ ਭਾਲੇ ਲੋਕਾਂ ਨੂੰ ਦੇਈ ਜਾਂਦੇ ਨੇ।
ਸਰ ਸਰ, ਕਿਹੜੀ ਜਗ੍ਹਾ ਤੇ ਬਣਦੀ ਸੀ, ਕੁਛ ਇਹਦੇ ਬਾਰੇ ਉਹਨੂੰ ਪਤਾ ਲੱਗਾ?
ਨਹੀਂ, ਇਹ ਤਾਂ ਬਾਹਰੋਂ ਲੈ ਕੇ ਆਉਂਦੇ ਆ ਜੀ।